ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਸੁੰਦਰ ਲਿਖਾਈ ਦੀ ਇਸ ਸੁੰਦਰ ਦੁਨੀਆ ਦੇ ਵਿੱਚ। ਅੱਜ ਅਸੀਂ ਬਾਕੀ ਦੇ ਰਹਿੰਦੇ ਅੱਖਰ ਕਰਾਂਗੇ, ਜਿਵੇਂ ਵਾਵਾ, ਯਈਆਂ, ਛੱਛਾ, ਐੜਾ, ਬੱਬਾ, ਝੱਜਾ, ਨਾਣਾ ਅਤੇ ਊੜਾ। ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ ਇਹਨਾਂ ਸਾਰੇ ਅੱਖਰਾਂ ਨੂੰ ਕੰਪਲੀਟ ਕਰਨ ਦੀ। ਠੀਕ ਹੈ ਜੀ। ਪਹਿਲਾਂ ਅਸੀਂ ਦੇਖਦੇ ਹਾਂ ਵਾਵਾ। ਵਾਵੇ ਦੀ ਬਣਤਰ ਦੇਖੋ ਕਿੱਦਾਂ ਦੀ ਹੈ, ਔਰ ਯਈਆਂ, ਯਈਆਂ ਵੀ ਉਸ ਤਰੀਕੇ ਹੀ ਬਣਦਾ ਹੈ, ਸਿਰਫ ਉੱਪਰ ਜਿਹੜੀ ਇੱਕ ਲਾਈਨ ਲੱਗ ਜਾਂਦੀ ਹੈ। ਠੀਕ। ਪਹਿਲਾਂ ਅਸੀਂ ਲਿਖਦੇ ਹਾਂ ਇਹ ਦੋ ਅੱਖਰ। ਸਭ ਤੋਂ ਪਹਿਲਾਂ ਅਸੀਂ ਲਿਖਦੇ ਹਾਂ ਵਾਵਾ, ਵਾਵਾ ਵਾਜਾ, ਵਾਵਾ ਵੰਗਾਂ। ਠੀਕ ਹੈ ਜੀ। ਦੇਖੋ, ਇਸ ਤਰ੍ਹਾਂ ਮੋੜਤਾ ਇਸ ਨੂੰ ਤੱਕ, ਫਿਰ ਨੀਚੇ ਤੋਂ ਇਸ ਤਰ੍ਹਾਂ ਅਸੀਂ ਤਾਂ ਬਣਾ ਦਾਂਗੇ। ਇਹ ਸਾਡਾ ਬਣ ਗਿਆ ਵਾਵਾ ਵਾਜਾ, ਵਾਵਾ ਵਾਜਾ। ਛੋਟੀ ਜਿਹੀ ਸਟੈਂਡਿੰਗ ਲਾਈਨ, ਖੜਮੀ ਲਾਈਨ, ਫਿਰ ਕਰਵ ਲਾਈਨ, ਬਿਲਕੁਲ ਗੋਲ ਮੋੜ ਦੇਣੀ ਇੱਥੋਂ ਤੱਕ ਜੀ। ਫਿਰ ਨੀਚੇ ਵਾਲੀ ਲਾਈਨ ਲੈ ਕੇ ਜਾਣੀ ਹੈ ਤੇ ਉੱਪਰ ਅਸੀਂ ਇੱਕ ਲਾਈਨ ਇਸ ਦੇ ਲਗਾ ਦੇਣੀ ਹੈ। ਇਹ ਕੀ ਬਣ ਗਿਆ ਸਾਡਾ? ਵਾਵਾ ਵਾਜਾ, ਵਾਵਾ ਵੰਗਾਂ, ਵਾਵਾ ਵੇਲਣਾ। ਠੀਕ ਹੈ ਜੀ। ਇਸੇ ਦੇ ਨਾਲ ਹੀ, ਇਸੇ ਬਣਤਰ ਨਾਲ ਹੀ ਅਸੀਂ ਯਈਆਂ ਬਣਾਵਾਂਗੇ, ਜਿਹੜਾ ਕਿ ਖਾਲੀ ਹੁੰਦਾ। ਯਈਏ ਦੇ ਨਾਲ ਕੋਈ ਵੀ ਸ਼ਬਦ ਨਾ ਤਾਂ ਸ਼ੁਰੂ ਨਹੀਂ ਹੁੰਦਾ। ਠੀਕ ਹੈ। ਇਹ ਅਖੀਰ ਦੇ ਵਿੱਚ ਆਉਂਦਾ ਸ਼ਬਦ ਜਾਂ ਵਿਚਕਾਰ ਆ ਜਾਂਦਾ ਅੱਖਰ। ਇਹ ਕੀ ਬਣ ਗਿਆ ਸਾਡਾ? ਯਈਆਂ। ਇਹ ਬਣ ਗਿਆ ਜੀ ਸਾਡਾ ਯਈਆਂ। ਠੀਕ। ਇਹ ਥੱਲੇ ਵਾਲੀ ਮਾਤਰਾ ਥੋੜੀ ਵੱਡੀ ਪੈ ਗਈ, ਦੁਬਾਰਾ ਫਿਰ ਟਰਾਈ ਕਰਦੇ ਹਾਂ। ਦੇਖੋ, ਯਈਆਂ। ਉਮੀਦ ਹੈ ਤੁਹਾਨੂੰ ਇਹ ਵਧੀਆ ਲੱਗੀ ਹੋਵੇਗੀ ਕੋਸ਼ਿਸ਼, ਤੇ ਕਾਫੀ ਜਿਹੜੀ ਹੈ ਅੱਖਰਾਂ ਦੀ ਜਿਹੜੀ ਤੁਹਾਨੂੰ ਬਣਤਰ ਹੈ ਉਹ ਕਲੀਅਰ ਹੋ ਗਈ ਹੋਵੇਗੀ ਕਿ ਕਿਸ ਤਰ੍ਹਾਂ ਅਸੀਂ ਪਾ ਸਕਦੇ ਆਂਗੇ, ਕਿਵੇਂ ਆਪਾਂ ਸਟੈਂਡਿੰਗ ਲਾਈਨ ਪਹਿਲਾਂ ਨੰਬਰ 1 ਤੇ ਪਾਉਣੀ ਹੈ, ਫਿਰ ਨੰਬਰ 2 ਤੇ ਕਿਵੇਂ ਅਸੀਂ ਮੋੜਨਾ ਹੈ ਤੇ ਫਿਰ ਕਿਵੇਂ ਫਿਨਿਸ਼ਿੰਗ ਦੇਣੀ ਹੈ ਉਸ ਤਰੀਕੇ ਨਾਲ। ਠੀਕ ਹੈ ਜੀ। ਇਹ ਹੋ ਗਏ ਸਾਡੇ ਦੋ ਅੱਖਰ। ਹੁਣ ਅਸੀਂ ਪਾ ਰਹੇ ਹਾਂ ਛੱਛਾ। ਛੱਛਾ ਵੀ ਇਸੇ ਜੁੱਟ ਦਾ ਹੀ ਅੱਖਰ ਆ ਜਾਂਦਾ ਹੈ। ਛੱਛਾ ਪਾਉਣ ਦੇ ਲਈ ਅਸੀਂ ਸਿਰਫ ਲੇਟਵੀਂ ਲਾਈਨ ਲਗਾਵਾਂਗੇ, ਫਿਰ ਉਸ ਨੂੰ ਇੱਦਾਂ ਮੋੜ ਦਾਂਗੇ। ਠੀਕ। ਦੇਖੋ, ਫਿਰ ਦੁਬਾਰਾ ਫਿਰ ਇਸ ਤਰ੍ਹਾਂ ਮੋੜ ਦਾਂਗੇ ਅਸੀਂ ਇਸ ਨੂੰ।
ਗੁਰਮੁਖੀ ਲਿਪੀ ਦੀ ਵਿਸ਼ੇਸ਼ਤਾ ਹੈ ਕਿ ਇਸ ਦੇ ਜਿਹੜੇ ਅੱਖਰ ਨੇ ਸਾਰੇ ਹੀ ਗੋਲ ਮਟੋਲ ਨੇ ਤੇ ਬੜੇ ਹੀ ਸੁੰਦਰ ਲੱਗਦੇ ਆ ਔਰ ਤਰਤੀਬ ਦੇ ਅਨੁਸਾਰ ਹੀ ਲਿਖੇ ਜਾਂਦੇ ਆ। ਇਹ ਬਣ ਗਿਆ ਜੀ ਸਾਡਾ ਛੱਛਾ। ਔਰ ਉਸ ਤੋਂ ਬਾਅਦ ਅਸੀਂ ਬਣਾਉਣੇ ਹਾਂ ਗੰਗਾ। ਗੰਗਾ, ਕੱਕਾ, ਖੱਖਾ, ਗੱਗਾ, ਘੱਗਾ, ਗੰਗਾ। ਇਸ ਦੇ ਨਾਲ ਵੀ ਇਸ ਨੂੰ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਗੰਗਾ ਖਾਲੀ, ਵੀ ਇਸ ਦੇ ਨਾਲ ਕੋਈ ਵੀ ਸ਼ਬਦ ਜਿਹੜਾ ਸ਼ੁਰੂ ਨਹੀਂ ਹੁੰਦਾ, ਪਰ ਗੁਰਬਾਣੀ ਦੇ ਵਿੱਚ ਇਸ ਦਾ ਜਿਹੜਾ ਉਚਾਰਨ ਹੈ ਪਹਿਲੇ ਸਥਾਨ 'ਤੇ ਹੋ ਸਕਦਾ ਸ਼ਬਦ ਦੇ ਸ਼ੁਰੂ ਦੇ ਵਿੱਚ, ਗਿਆਨੀ, ਠੀਕ ਹੈ। ਪਰ ਜਿਹੜੀ ਟਕਸਾਲੀ ਲਿਪੀ ਹੈ ਉਸ ਦੇ ਵਿੱਚ ਕਿਸੇ ਵੀ ਕਿਤਾਬ ਦੇ ਵਿੱਚ ਗੰਗੇ ਨਾਲ ਕੋਈ ਵੀ ਸ਼ਬਦ ਸ਼ੁਰੂ ਨਹੀਂ ਹੁੰਦਾ, ਇਸ ਕਰਕੇ ਇਸ ਨੂੰ ਖਾਲੀ ਬੋਲਿਆ ਜਾਂਦਾ। ਅੰਗਾ ਖਾਲੀ, ਯਈਆਂ ਖਾਲੀ, ਰਾੜਾ ਖਾਲੀ। ਔਰ ਇਸ ਤੋਂ ਬਾਅਦ ਅਸੀਂ ਕਰ ਰਹੇ ਹਾਂ ਜੀ ਬੱਬਾ। ਬੱਬਾ ਇਸ ਤਰ੍ਹਾਂ ਮੋੜ ਦਾਂਗੇ, ਫਿਰ ਥੋੜ੍ਹਾ ਜਿਹਾ ਐਵੇਂ ਲੈ ਜਾਂਗੇ, ਇਸ ਨੂੰ ਲਗਾ ਦਾਂਗੇ ਸਿੱਧੀ ਲਾਈਨ। ਇਹ ਬਣ ਗਿਆ ਜੀ ਸਾਡਾ ਬੱਬਾ। ਬੱਬਾ, ਠੀਕ। ਦੁਬਾਰਾ ਫਿਰ ਬਣਾਉਂਦੇ ਹਾਂ। ਜਦੋਂ ਜਦੋਂ ਅਸੀਂ ਅਭਿਆਸ ਕਰਦੇ ਜਾਵਾਂਗੇ ਕਿਸੇ ਵੀ ਕੰਮ ਨੂੰ, ਤਾਂ ਸਾਡੀ ਜਿਹੜੀ ਹੈ ਉਸ ਦੇ ਵਿੱਚ ਪਰਪੱਕਤਾ ਆਉਂਦੀ ਜਾਵੇਗੀ, ਠੀਕ। ਅਸੀਂ ਫੇਰ ਹੀ ਨਿਪੁੰਨ ਹੁੰਦੇ ਹਾਂ ਜਦੋਂ ਅਸੀਂ ਅਭਿਆਸ ਕਰਦੇ ਹਾਂ। ਅਭਿਆਸ ਹੀ ਸਾਨੂੰ ਪਰਫੈਕਟ ਬਣਾਉਂਦਾ, ਠੀਕ ਹੈ ਜੀ। ਅੱਗੇ ਕਰਦੇ ਹਾਂ ਅਸੀਂ ਝੱਜਾ। ਝੱਜਾ, ਝੰਡਾ, ਇਸ ਤਰ੍ਹਾਂ ਗੋਲ ਕਰਨਾ ਇਸ ਨੂੰ। ਇੱਥੋਂ ਅਸੀਂ ਕੱਕੇ ਵਾਲੀ ਸ਼ੇਪ ਜਿਹੜੀ ਆ ਉਹ ਦੇ ਦੇਣੀ ਹੈ, ਠੀਕ। ਇਹ ਬਣ ਗਿਆ ਸਾਡਾ ਝੱਜਾ ਝੰਡਾ। ਦੁਬਾਰਾ ਫੇਰ ਪਾਉਂਦੇ ਹਾਂ, ਦੇਖੋ, ਝੱਜਾ ਝੰਡਾ, ਠੀਕ। ਇਸ ਦੇ ਨਾਲ ਹੀ ਸਾਡਾ ਨਾਣਾ, ਨਾਣਾ, ਨਾਣਾ ਵੀ ਖਾਲੀ, ਨਾਣਾ ਵੀ ਸਾਡਾ ਇਹ ਖਾਲੀ ਹੋਵੇਗਾ। ਦੁਬਾਰਾ ਫੇਰ ਰਿਪੀਟ ਕਰ ਦਿੰਨੇ ਆਪਾਂ।
ਨਾਣਾ ਵੀ ਬਣ ਗਿਆ ਸਾਡਾ, ਠੀਕ। ਤੇ ਉਸ ਤੋਂ ਬਾਅਦ ਸਾਡਾ ਪਹਿਲਾ ਅੱਖਰ ਔਰ ਜਿਸ ਨੂੰ ਪਾਉਣ ਲਈ ਕਾਫੀ ਮਿਹਨਤ ਕਰਨੀ ਪੈਂਦੀ ਹੈ। ਬਿਲਕੁਲ ਜੀ, ਸਾਡਾ ਹੁਣ ਰਹਿ ਗਿਆ ਊੜਾ। ਪਹਿਲਾਂ ਅਸੀਂ ਤੱਤਾ ਬਣਾਵਾਂਗੇ। ਥੱਲੇ ਵਾਲੀ ਲਾਈਨ ਥੋੜ੍ਹੀ ਛੋਟੀ ਰੱਖਾਂਗੇ, ਇਸ ਨੂੰ ਉੱਪਰ ਲੈ ਜਾਵਾਂਗੇ, ਬਿਲਕੁਲ ਉੱਪਰ। ਇੱਥੇ ਇਸ ਨੂੰ ਐਵੇਂ ਜੋੜ ਦੇਵਾਂਗੇ, ਇੱਥੇ ਅਸੀਂ ਲਗਾ ਦਾਂਗੇ ਲਾਈਨ। ਇਹ ਸਾਡਾ ਬਣ ਗਿਆ ਜੀ ਊੜਾ, ਠੀਕ। ਦੁਬਾਰਾ ਫੇਰ ਟਰਾਈ ਕਰਦੇ ਹਾਂ। ਮੋੜਤਾ, ਫਿਰ ਥੋੜ੍ਹਾ ਛੋਟਾ ਰੱਖਣਾ, ਇੱਥੋਂ ਉੱਪਰ ਵੱਲ ਨੂੰ ਲੈ ਜਾਵਾਂਗੇ। ਇੱਥੋਂ ਜਿਹਦੀ ਸ਼ੇਪ ਜਿਹੜੀ ਹੈ ਊੜੇ ਦੀ, ਬਿਲਕੁਲ ਹੀ ਜਦੋਂ ਆਪਾਂ ਇੱਥੇ ਐਵੇਂ ਰੱਖਾਂਗੇ ਤਾਂ ਇਹ ਵਾਲੀ ਸ਼ੇਪ ਬਿਲਕੁਲ ਡੀ ਦੀ ਹੋਣੀ ਚਾਹੀਦੀ ਹੈ। ਆਪਾਂ ਨੂੰ ਡੀ ਉਲਟਾ ਕਰਕੇ ਡੀ ਦਿਸਣਾ ਚਾਹੀਦਾ, ਠੀਕ ਹੈ। ਫਿਰ ਹੀ ਸਾਡਾ ਜਿਹੜਾ ਇਹ ਊੜਾ ਸੋਹਣਾ ਬਣਦਾ, ਠੀਕ। ਤੇ ਇਹ ਲਾਈਨ ਵੀ ਇਸ ਦੀ ਟੱਚ ਹੋਣੀ ਚਾਹੀਦੀ ਹੈ ਵਿੱਚ, ਠੀਕ ਹੈ ਜੀ। ਅੱਜ ਦੀ ਇਸ ਵੀਡੀਓ ਦੇ ਨਾਲ ਆਪਾਂ ਸਾਰੇ ਹੀ ਅੱਖਰਾਂ ਨੂੰ ਕੰਪਲੀਟ ਕਰ ਲਿਆ, ਪੂਰਾ ਕਰ ਚੁੱਕਿਆ। ਤੁਸੀਂ ਕਿਸੇ ਵੀ ਅੱਖਰ ਦੀ ਬਣਤਰ ਦੇਖਣ ਦੇ ਲਈ ਪਿਛਲੀ ਵੀਡੀਓ ਦੇ ਵਿੱਚ ਜਾ ਸਕਦੇ ਹੋ, ਉੱਥੇ ਤੁਸੀਂ ਦੇਖ ਸਕਦੇ ਹੋ। ਉਮੀਦ ਹੈ ਤੁਹਾਨੂੰ ਇਹ ਉਪਰਾਲਾ ਵਧੀਆ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਜੇ ਤੁਹਾਨੂੰ ਇਹ ਚੀਜ਼ ਵਧੀਆ ਲੱਗਦੀ ਹੈ। ਧੰਨਵਾਦ ਜੀ।